Waheguru ji ਕੀ ਫਤਿਹ। ਆਓ ਸਾਰੀਆਂ ਸੰਗਤਾਂ ਜਿੱਥੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਕੇ ਸਮੇਂ ਔਰ ਸਵਾਸਾਂ ਨੂੰ ਲੇਖੇ ਵਿੱਚ ਲਾਉਣ ਕੀਤਾ ਹੈ ਔਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਜੇਠ ਦਾ ਮਹੀਨਾ ਸੁੱਖਾਂ ਭਰਿਆ ਪਾਣੀ ਦੇ ਅੰਦਰ ਬਤੀਤ ਹੋਇਆ ਹੈ ਔਰ ਹਾੜ ਦੇ ਮਹੀਨੇ ਦੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਆ ਆਪ ਸੰਗਤਾਂ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ ਹਰਿ ਨਾਹੋ ਨਾ ਜਿੰਨਾ ਪਾਸ। ਆਮ ਤੌਰ ਤੇ ਆਖਦੇ ਆ ਕਿ ਜਿਹੜਾ ਹਾੜ ਦਾ ਮਹੀਨਾ ਹੈ ਬੜਾ ਤਪਸ ਤਪਸ ਭਰਿਆ ਹੁੰਦਾ ਹੈ, ਇਹਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਇਹ ਇੱਕ ਦੁਨਿਆਵੀ ਜਾਂ ਬਾਹਰੀ ਵਿਚਾਰ ਕਹਿ ਲਓ, ਪਰ ਸਤਿਗੁਰਾਂ ਨੇ ਬਾਰਾਂ ਮਾਂਝ ਦੇ ਵਿੱਚ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਮਹਾਰਾਜ ਕਹਿੰਦੇ ਆਸਾੜ ਤਪੰਦਾ, ਕਹਿੰਦੇ ਕਿਹਨੂੰ ਆੜ ਦਾ ਮਹੀਨਾ ਤਪਸ ਭਰਿਆ ਕਿਹਨੂੰ ਲੱਗਦਾ ਹੈ? ਹਰਿ ਨਾਹੁ ਨਾ ਜਿੰਨਾ ਪਾਸ, ਜਿਨ੍ਹਾਂ ਦੇ ਕੋਲ ਉਹ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਨਹੀਂ, ਜਾਂ ਜਿਹੜੇ ਉਹ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਜਾਂ ਜਿਹੜੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਉਹਨਾਂ ਵਾਸਤੇ ਇਹ ਜਿਹੜਾ ਹਾੜ ਦਾ ਮਹੀਨਾ ਤਪਸ ਭਰਿਆ ਬਤੀਤ ਹੁੰਦਾ ਹੈ। ਜਗ ਜੀਵਨ ਪੁਰਖ ਤਿਆਗ ਕੇ, ਜਗ ਜੀਵਨ ਜਗਤ ਨੂੰ, ਸਾਰੇ ਸੰਸਾਰ ਨੂੰ ਜੀਵਨ ਦੇਣ ਵਾਲਾ, ਸਾਰੇ ਸੰਸਾਰ ਨੂੰ ਜੀਵਨ ਦੇਣ ਵਾਲਾ ਪ੍ਰਮਾਤਮਾ ਵਾਹਿਗੁਰੂ, ਉਹਨੂੰ ਜਦੋਂ ਵਿਸਾਰ ਕੇ ਮਾਨਸ ਸੰਦੀ ਆਸ, ਕਹਿੰਦੇ ਇੱਕ ਮਨੁੱਖ ਤੇ ਆਸ ਰੱਖ ਲਵੇ, ਦੁਆ ਭਾਏ ਵਿਗੁਚੀਆਂ ਗਲ ਪਈ ਇਸ ਜਮ ਕੀ ਫਾਸ। ਕਹਿੰਦੇ ਜਦੋਂ ਦੂਜੇ ਨੂੰ ਸਮਾਰਾਂਗੇ ਨਾ, ਮਹਾਰਾਜ ਕਹਿੰਦੇ ਭਾਈ ਫਿਰ ਗਲਾਂ ਗਲ ਦੇ ਵਿੱਚ ਜਮਾਂ ਦੀ ਫਾਂਸੀ ਪੈ ਜਾਣੀ ਹੈ। ਜਿਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਕਹਿੰਦੇ ਜਿਹੋ ਜਿਹਾ ਅਸੀਂ ਬੀਜਾਂਗੇ ਨਾ, ਕਿਉਂਕਿ ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਉਹ ਇਸ ਹਾੜ ਮਹੀਨੇ ਦੇ ਵਿੱਚ ਬੀਜੀਆਂ ਜਾਂਦੀਆਂ ਨੇ ਕਿਸਾਨੀ ਤੌਰ ਤੇ ਵੀ। ਪਰ ਸਤਿਗੁਰੂ ਕਹਿੰਦੇ ਭਾਈ ਜਿਹੋ ਜਿਹਾ ਬੀਜ ਵੱਢੋਗੇ ਨਾ, ਭਾਵ ਜੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਅਬ ਕਲੁ ਆਏ ਰੋਏ ਇੱਕ ਨਾਮ ਬੋ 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 ਬੋ, ਸਤਿਗੁਰੂ ਕਹਿੰਦੇ ਕਲਯੁੱਗ ਆ ਭਾਈ, ਕਹਿੰਦੇ ਇਸ ਸਮੇਂ ਦੇ ਵਿੱਚ ਜਿਹੜਾ ਨਾਮ ਦਾ ਬੀਜਣਾ ਹੈ ਨਾ, ਤੇ ਜਿਹੋ ਜਿਹਾ ਅਸੀਂ ਬੀਜ ਬੀਜਾਂਗੇ ਉਹ ਜਿਹੀ ਅਸੀਂ ਫਸਲ ਵੱਢ ਲਵਾਂਗੇ। ਰੈਣ ਵਿਹਾਣੀ ਪਸੋ ਤਾਣੀ ਉੱਠ ਚੱਲੇ ਗਏ ਨਿਰਾਤ, ਜੇ ਕਰੇ ਬੱਤ ਚਲੇ ਗਏ ਨਾ, ਭਾਵੇਂ ਸਮਾਂ ਚਲਿਆ ਗਿਆ, ਹਾੜ ਦਾ ਮਹੀਨਾ ਨਿਕਲ ਗਿਆ, ਜਿਹੜੀ ਫਸਲ ਇਸ ਮਹੀਨੇ ਦੇ ਵਿੱਚ ਬੀਜੀ ਜਾਂਦੀ ਹੈ ਉਹ ਬੀਜੀ ਨਹੀਂ, ਫਿਰ ਕੀ ਕਿਸਾਨ ਦੇ ਪੱਲੇ ਕੀ ਹੁੰਦਾ? ਉਹਦੇ ਪਛਤਾਵਾ ਹੁੰਦਾ ਵੀ ਮੈਂ ਉਹ ਜਿਹੜਾ ਖੇਤ ਆ ਬੀਜਿਆ ਨਹੀਂ, ਉਹ ਖਾਲੀ ਰਹਿ ਗਿਆ, ਭਾਵ ਨਾਮ ਨਹੀਂ ਜਪਿਆ। ਜਿਨ ਕੋ ਸਾਧੂ ਭੇਟੀਆ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਪ੍ਰਮਾਤਮਾ ਵਾਹਿਗੁਰੂ, ਸਾਧੂ ਇੱਥੇ ਪ੍ਰਮਾਤਮਾ ਗੁਰੂ ਨੂੰ ਆਖਿਆ, ਜਿਨ੍ਹਾਂ ਨੂੰ ਉਹ ਪ੍ਰਮਾਤਮਾ ਵਾਹਿਗੁਰੂ ਦਾ ਮਿਲਾਪ ਹੋ ਗਿਆ ਨਾ, ਸਤਿਗੁਰੂ ਕਹਿੰਦੇ ਭਾਈ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਚੇਤਿਆ, ਗੁਰੂ ਨੂੰ ਭੇਟਿਆ, ਤੇ ਉਹ ਦਰਗਾਹ ਦੇ ਵਿੱਚ ਖਲਾਸ ਖਰੇ ਹੋਣਗੇ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ, ਕਿਰਪਾ ਕਰਦੇ ਸਤਿਗੁਰੂ ਸਾਨੂੰ ਪਿਆਸ, ਜਿਵੇਂ ਹਾੜ ਮਹੀਨੇ ਦੇ ਵਿੱਚ ਸਾਨੂੰ ਪਾਣੀ ਦੀ ਪਿਆਸ ਲੱਗਦੀ ਹੈ ਨਾ, ਹਰ ਇੱਕ ਨੂੰ ਲੱਗਦੀ ਹੈ, ਪਰ ਗੁਰਸਿੱਖ ਨੂੰ ਕਹਿੰਦੇ ਬਾਣੀ ਦੀ ਪਿਆਸ ਲੱਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੁਰਸਿੱਖ ਨੂੰ ਹਾੜ ਦੇ ਤਪਸ ਦੇ ਮਹੀਨੇ ਦੇ ਵਿੱਚ ਬਾਣੀ ਦੇ ਨਾਮ ਜਪਣ ਦੀ ਪਿਆਸ ਲੱਗ ਜਾਵੇ। ਸਤਿਗੁਰੂ ਜੀ ਐਸੀ ਕਿਰਪਾ ਕਰ ਦਿਓ ਮੇਰੇ ਤੇ, ਮੈਨੂੰ ਜਿਹੜੀ ਪਿਆਸ ਆ ਨਾ ਉਹ ਤੇਰੇ ਦਰਸ਼ਨਾਂ ਦੀ ਪਿਆਸ ਲੱਗੇ, ਤੇਰੇ ਨਾਮ ਦੀ ਪਿਆਸ ਲੱਗੇ, ਬਾਣੀ ਦੀ ਪਿਆਸ ਲੱਗੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਸਤਿਗੁਰੂ ਕਹਿੰਦੇ ਅਸੀਂ ਉਸ ਅਕਾਲ ਪੁਰਖ ਪ੍ਰਮਾਤਮਾ ਦੀ ਅਰਦਾਸ ਬੇਨਤੀ ਕਰਦੇ ਹਾਂ, ਤੁਹਾਡੇ ਤੋਂ ਬਗੈਰ ਸਾਡਾ ਕੋਈ ਨਹੀਂ ਹੈ। ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰਿ ਚਰਨ ਨਿਵਾਸ। ਕਹਿੰਦੇ ਹਾੜ ਦਾ ਮਹੀਨਾ ਜਿਹੜਾ ਕਿਹਨਾਂ ਨੂੰ ਸੋਭਣਾ ਸੋਭਨੀਕ ਲੱਗਦਾ, ਭਾਵ ਕਿਹਨਾਂ ਨੂੰ ਠੰਡਕ ਭਰਿਆ ਲੱਗਦਾ, ਜਿਨ੍ਹਾਂ ਦੇ ਮਨ ਉਹ ਅਕਾਲ ਪੁਰਖ ਵਾਹਿਗੁਰੂ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਦੇ ਮਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਨਿਵਾਸ ਕਰ ਲੈਂਦੇ ਆ, ਭਾਵ ਉਹਦੇ ਨਾਲ ਜੁੜ ਜਾਂਦੇ ਆ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਗੁਰੂ ਦੇ ਨਾਲ ਬਾਣੀ ਦੇ ਨਾਲ ਜੁੜ ਜਾਂਦੇ ਆ, ਤੇ ਉਹਨਾਂ ਨੂੰ ਹਾੜ ਦਾ ਮਹੀਨਾ ਤਪਸ ਭਰਿਆ ਨਹੀਂ, ਉਹਨਾਂ ਨੂੰ ਠੰਡਕ ਭਰਿਆ ਬਤੀਤ ਹੁੰਦਾ ਹੈ। ਤੇ ਆਪ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਗੁਰਦੁਆਰਾ ਅੜੀਸਰ ਸਾਹਿਬ ਵਿਖੇ ਪਹੁੰਚ ਕਰਕੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਹਾਜ਼ਰੀਆਂ ਭਰੀਆਂ ਨੇ, ਲਾਹੇ ਪ੍ਰਾਪਤ ਕੀਤੇ ਨੇ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਮੂਹ ਸੰਗਤਾਂ ਦਾ। ਕੜਾਹ ਪ੍ਰਸਾਦ ਦੇ ਵਰਤਾਰੇ ਬਾਹਰਲੀ ਸਾਈਡ ਵਰਤ ਰਹੇ ਨੇ ਜੀ, ਉੱਥੋਂ ਪ੍ਰਾਪਤ ਕਰਕੇ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਆਓ ਕੁਝ ਸਮਾਂ ਸਤਨਾਮ ਵਾਹਿਗੁਰੂ ਦਾ ਜਾਪ ਹਾਜ਼ਰੀ ਲਗਵਾ ਕੇ ਰਸਨਾ ਨੂੰ ਪਵਿੱਤਰ ਕਰੀਏ ਜੀ। ਸਤਨਾਮ ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।